ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਪ੍ਰੀਤ ਰਵਾਬ ਹੈ ਅਸੀਂ ਆਪਣੀ ਸੰਸਥਾ ਦੇ ਵਿੱਚ ਬਾਹਰੋਂ ਆਏ ਐਨ ਆਰ ਆਈ ਬੰਦਿਆਂ ਨੂੰ ਟ੍ਰੇਨਿੰਗ ਦਿੰਨੇ ਆ ਕਿ ਜਦੋਂ ਵੀ ਉਹ ਇੰਡੀਆ ਆਣ ਤਾਂ ਆਪਣੇ ਰਿਸ਼ਤੇਦਾਰੀ ਤੇ ਦੋਸਤਾਂ ਮਿੱਤਰਾਂ 'ਚ ਕਿਦਾਂ ਇਮਪ੍ਰੈਸ਼ਨ ਜਮਾਉਣ ਤੇ ਕਿਦਾਂ ਸ਼ੋਅਫ ਕਰਨ ਸਾਡੇ ਕੋਰਸ ਨਵੇਂ ਤੇ ਕੱਚੇ ਐਨ ਆਰ ਆਈਜ਼ ਵਾਸਤੇ ਬਹੁਤ ਹੀ ਲਾਭਕਾਰੀ ਨੇ ਇਹ ਉਹ ਨਵੇਂ ਐਨ ਆਰ ਆਈ ਹੁੰਦੇ ਨੇ ਜਿਨ੍ਹਾਂ ਨੂੰ ਸ਼ੋਅਫ ਕਰਨਾ ਨਹੀਂ ਆਉਂਦਾ ਉਹ ਚੰਨਣ ਉਹ ਜੱਸੀ ਤੂੰ ਨਿਊਜ਼ੀਲੈਂਡ ਤੋਂ ਕਦ ਆਇਆ ਓ ਯਾਰ ਮੈਂ ਤਾਂ ਪਿਛਲੇ ਮਹੀਨੇ ਛੁੱਟੀਆਂ ਆਇਆ ਤੂੰ ਵੀ ਤੇ ਦੁਬਈ ਜਾਣਾ ਸੀ ਕੀ ਗੱਲ ਗਿਆ ਨਹੀਂ ਅਜੇ ਉਹ ਭਰਾਵਾ ਮੈਂ ਤਾਂ ਪੂਰਾ ਸਾਲ ਦੁਬਈ ਲਾ ਕੇ ਆਇਆ ਅੱਜ ਹੀ ਛੁੱਟੀਆਂ ਆਇਆ ਪਰ ਤੂੰ ਕੀ ਹਾਲ ਬਣਾਇਆ ਹੋਇਆ ਮੇਰੇ ਹਾਲ ਨੂੰ ਕੀ ਹੋਇਆ ਮੇਰੇ ਵੱਲ ਦੇਖ ਨਿਊਜ਼ੀਲੈਂਡ 8 ਮਹੀਨੇ ਲਾਏ ਐ ਪਤਾ ਲੱਗਦਾ ਹੈ ਕਿ ਮੁੰਡਾ ਬਾਹਰੋਂ ਆਇਆ ਓ ਯਾਰ ਮੈਨੂੰ ਤੇਰੇ ਵਾਂਗਾਂ ਸਟਾਈਲ ਸਟੋਲ ਮਾਰਨੇ ਨਹੀਂ ਆਉਂਦੇ ਯਾਰ ਇਹਦੇ ਵਿੱਚ ਕਿਹੜੀ ਗੱਲ ਹੈ ਚੱਲ ਤੈਨੂੰ ਮੈਂ ਆਪਣੇ ਉਸਤਾਦ ਨਾਲ ਮਿਲਾਉਣਾ ਹੈ ਉਸਤਾਦ ਨਾਲ ਉਹ ਹਾਂ ਚੱਲ ਬੈਠ ਤਾਂ ਸਹੀ ਤੇ ਜਿਹੜੇ ਲੋਕ ਸਾਡੇ ਤੋਂ ਇੱਕ ਵਾਰ ਸਿੱਖੇ ਜਾਂਦੇ ਨੇ ਉਹ ਹੋਰ ਨਵੇਂ ਸਟੂਡੈਂਟਸ ਨੂੰ ਸਾਡੇ ਕੋਲ ਲੈ ਕੇ ਆਉਂਦੇ ਨੇ ਸਾਡੀ ਸੰਸਥਾ ਦੇ ਵਿੱਚ ਬਹੁਤ ਹੀ ਵਧੀਆ ਇਨਸਟ੍ਰਕਟਰਸ ਨੇ ਜਿਹੜੇ ਐਨ ਆਰ ਆਈ ਬੰਦਿਆਂ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਦਾ ਔਰਾ ਪਲੱਸ ਕਰਦੇ ਨੇ ਕੋਰਸ ਖਤਮ ਹੋਣ ਤੇ ਇਹਨਾਂ ਟ੍ਰੇਨਡ ਐਨ ਆਰ ਆਈਜ਼ ਨੂੰ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ ਇਸੇ ਦੌਰਾਨ ਇਹਨਾਂ ਨੂੰ ਚੈਸਟ ਬੈਗ ਨਾਲ ਸਨਮਾਨਿਆ ਜਾਂਦਾ ਹੈ ਜੋ ਸ਼ੌਫ ਕਰਨ ਵਾਲੇ ਐਨਆਰਆਈ ਦੀ ਪਛਾਣ ਅਸੀਂ ਐਨਆਰਆਈ ਬੰਦਿਆਂ ਨੂੰ ਦੱਸਦੇ ਹਾਂ ਕਿ ਸਭ ਤੋਂ ਪਹਿਲਾਂ ਡ्रेसਿੰਗ ਸੈਂਸ ਹੁੰਦੀ ਹੈ ਕੱਪੜੇ ਵੈਸਟਰਨ ਹੀ ਪਾਓ ਭਾਵੇਂ ਚੰਡੀਗੜ੍ਹ 22 ਸੈਕਟਰ ਤੋਂ ਲਏ ਹੋਣ ਦੇਸੀ কুরਤੇ ਪਜਾਮੇ ਨਾਲੋਂ ਤੁਸੀਂ ਟੀ-ਸ਼ਰਟ ਨਿਕਰ ਟੋਪੀ ਐਣਕ ਇਹ ਸਾਰਾ ਕੁਝ ਪਾ ਕੇ ਰੱਖੋ ਪਰ ਨਿਕਰ ਦੇ ਥੱਲੇ ਲੰਮੀਆਂ ਜਰਾਬਾਂ ਜ਼ਰੂਰ ਪਾਓ ਤੇ ਅੱਧੀਆਂ ਲੱਤਾਂ ਨੰਗੀਆਂ ਰੱਖੋ ਗਲ ਚ ਚੈਨ ਤੇ ਚੈਸਟ ਬੈਗ ਜ਼ਰੂਰ ਪਾਓ ਇਸ ਕਾਇਆ ਕਲਪ ਤੋਂ ਬਾਅਦ ਤੁਸੀਂ ਅੱਧੇ ਐਨ ਆਰ ਆਈ ਲੱਗਣ ਲੱਗ ਜਾਓਗੇ ਇੱਕ ਐਨ ਆਰ ਆਈ ਦੇ ਸਭ ਤੋਂ ਵੱਡੀ ਇਮਪ੍ਰੈਸ਼ਨ ਵਾਲੀ ਚੀਜ਼ ਉਹਦੀ ਪਾਣੀ ਦੀ ਬੋਤਲ ਹੁੰਦੀ ਹੈ ਭਾਵੇਂ ਤੁਸੀਂ ਪਾਣੀ ਨਲਕੇ ਵਾਲਾ ਪੀਓ ਔਰ ਭਾਵੇਂ ਨਾਲੀ ਵਾਲਾ ਪੀਓ ਪਾਣੀ ਬੋਤਲ ਵਿੱਚ ਭਰ ਕੇ ਹੀ ਪੀਣਾ ਹੈ ਅਰਤਿਆਂ ਦੋ ਬੋਤਲ ਨੂੰ ਨਲਕੇ ਤੋਂ ਭਰਨ ਵੇਲੇ ਕੋਈ ਜਾਣ ਪਛਾਣ ਵਾਲਾ ਬੰਦਾ ਤੁਹਾਨੂੰ ਨਾ ਦੇਖੇ ਐਨਆਰਆਈ ਨੂੰ ਇਹ ਵੀ ਚਾਹੀਦਾ ਹੈ ਕਿ ਉਹ ਇੰਡੀਅਨ ਸਿਸਟਮ ਨੂੰ ਲਗਾਤਾਰ ਬੁਰਾ ਕਹਿਣ ਤੇ ਇੱਥੇ ਦੇ ਮਾਹੌਲ ਬਾਰੇ ਬੰਦਾ ਬੋਲੇ ਹਰੇਕ ਐਨਆਰਆਈ ਨੂੰ ਚਾਹੀਦਾ ਹੈ ਕਿ ਉਹ ਇੰਡੀਆ ਦੇ ਸਿਸਟਮ ਤੇ ਮਾਹੌਲ ਬਾਰੇ ਬੁਰਾ ਬੋਲੇ ਭਾਵੇਂ ਉਹ ਜਾਨਵਰਾਂ ਦਾ ਮਸਲਾ ਹੋਵੇ ਕਿਦਾਂ ਕਿਦਾਂ ਸੈਂਡ ਉੱਥੇ ਬਾਹਰ ਸੜਕਾਂ ਤੇ ਘੁੰਮਦੇ ਨਹੀਂ ਮਿਲਦੇ ਆ ਸੱਚੀ ਗੋਡਿਆ ਨਾਈਸੀਆ ਆਵੇਂ ਮੰਗਤਿਆਂ ਦਾ ਮਸਲਾ ਹੋਵੇ। $10 ਡਾਲਰ ਹੈਗੇ ਆ। ਇੰਡੀਅਨ $10 ਡਾਲਰ ਹੈਗੇ ਆ। ਆਹ ਗੋਡਿਆ। ਲੈ $10 ਡਾਲਰ ਰੱਖ। ਜਿਹੜਾ ਕਿਤੇ ਮੰਗਤੇ ਆਏ, ਕੰਮ-ਕੁਮ ਨਹੀਂ ਕਰਦੇ ਆ, ਮੰਗਦੇ ਹੀ ਰਹਿੰਦੇ ਆ। ਇਹੀ ਤਾਂ ਇੰਡੀਆ 'ਚ ਇਸ਼ੂ ਆ। ਇਹ ਹਰ ਟਾਈਮ ਮੰਗਦੇ ਹੀ ਰਹਿੰਦੇ ਆ, ਮਿਹਨਤ ਨਹੀਂ ਕਰਦੇ ਆ। ਆਹ ਯਾ ਫਿਰ ਇੱਥੇ ਥਾਂ ਥਾਂ ਖਿਲਰੇ ਹੋਏ ਗੰਦ ਦੇ ਢੇਰਾਂ ਬਾਰੇ ਹੋ ਜਿੱਦਾ ਕਿਹਾ ਇੱਥੇ ਕਿੰਨਾ ਗਾਂਢਿਆ ਇੰਨਾ ਪੋਲਿਊਸ਼ਨ ਹੈ ਕਿੰਨੀ ਡਸਟ ਹੈ ਪਤਾ ਨਹੀਂ ਲੋਕ ਕਿੱਦਾਂ ਰਹਿੰਦੇ ਆ ਗੋੜਿਆ ਨਾਈਸ ਇਅ ਅਸੀਂ ਇਹਨਾਂ ਨੂੰ ਦੱਸਦੇ ਆ ਕਿ ਜੇਕਰ ਇੱਥੇ ਦੀ ਕਿਸੇ ਚੀਜ਼ ਬਾਰੇ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਵੀ ਪੈ ਜਾਵੇ ਤਾਂ ਵੀ ਉਹਦੇ ਵਿੱਚ ਕੋਈ ਕਮੀ ਲੱਭ ਲੈਣੀ ਹੈ ਨੇਚਰ ਤਾਂ ਇੱਥੇ ਬਹੁਤ ਆ ਨੇਚਰ ਤਾਂ ਬਹੁਤ ਆ ਪਰ ਗਵਰਨਮੈਂਟ ਇੱਥੇ ਐਫਰਟ ਨਹੀਂ ਕਰਦੀ ਆ ਗੋਡਿਆ ਨਾਈਸੀਆ ਇਸ ਸੰਸਥਾ ਵਿੱਚ ਸਿਖਾਇਆ ਜਾਂਦਾ ਹੈ ਕਿ ਭਾਵੇਂ ਤੁਸੀਂ ਬਾਹਰ ਟਰਾਲਾ ਚਲਾਉਂਦੇ ਵੇਲੇ ਸੋਝਾਓ ਇੱਥੇ ਡਰਾਈਵਿੰਗ ਐਟੀਕੀਟ ਦੀਆਂ ਪੂਰੀਆਂ ਫੜਾਂ ਮਾਰਦੀਆਂ ਨੇ ਹੈਲੋ ਪੈਰੀ ਪੈਨਾ ਮਾਮ ਕਿਦਾ ਕਿਦਾ ਕੀ ਹਾਲਿਆ ਯਾਰ ਤੂੰ ਡਰਾਈਵਿੰਗ ਕਰਦਾ ਫੋਨ ਕਿਉਂ ਚੱਕਦਾ ਆ ਯਾਰ ਤੈਨੂੰ ਪਤਾ ਬਾਹਰ ਇਸ ਚੀਜ਼ ਦੀ ਪਲੈਂਟੀ ਹੈ ਫਾਇਨੀਆ ਹਾਂ ਮਾਮ ਮੈਂ ਬਾਅਦ ਚ ਖੜਦਾ ਹਾਂ ਫੋਨ ਥਾਣਾ ਗੋਡੇ ਨਹੀਂ ਸਿਆ ਅਸੀਂ ਇਹ ਵੀ ਸਿਖਾਉਨੇ ਆ ਕਿ ਇੱਥੇ ਕੋਈ ਵੀ ਬੰਦਾ ਰੂਲ ਤੋੜਦਾ ਦਿਖ ਜਾਵੇ ਤਾਂ ਆਪਣੇ ਰੂਲ ਰੈਗੂਲੇਸ਼ਨ ਦਾ ਗਿਆਨ ਦੇਣ ਦਾ ਚਾਂਸ ਨਹੀਂ ਗਵਾਉਣਾ ਚਾਹੀਦਾ ਚੰਨਣ bro ਮੇਰਾ ਮਿੱਤਰ ਬੱਲੇ ਮੇਰਾ ਪੱਕਾ ਮੇਤਰਿਆ ਮੇਰੇ ਨਾਲ ਪੜਿਆ ਆ ਆਖਾਈ ਆਖਾਟ bro ਆ ਜਿਹੜਾ ਰੈਪਰ ਨੀਚੇ ਸਿੱਟਿਆ ਆ ਉਹਦਾ ਬਾਹਰ ਫਾਈਨ ਨਹੀਂ ਆ ਤਾਂ ਹੀ ਤਾਂ ਇੰディア ট্রাক ਨੇ ਕਰਦਾ ਆ ਗੋਡੇ ਆ ਨਾਈਸ ਆ ਬਾਦੋ ਜਿਹਾਵੇਂ कुरकुरੇ ਦਾ ਪੈਕਟ ਗੱਡੀ ਚੋਂ ਤੁਸੀਂ ਆਪ ਹੀ ਸੁੱਟ ਦਿਓ ਇੰਪ੍ਰੈਸ਼ਨ ਐਦਾਂ ਦਾ ਬਣਾਓ ਕਿ ਬਾਹਰ ਤਾਂ ਅਸੀਂ ਬਹੁਤ ਮਹਿੰਗੀਆਂ दारूਾਂ ਪੀਨੇ ਆ ਫਰ ਇੰਡੀਆ ਦੀ ਦੇਸੀ दारू ਐਕਸਪੀਰੀਅੰਸ ਲੈਣ ਲਈ ਪੀ ਰਹੇ ਆ ਗੋਡਿਆ ਨਾਈਸੀ ਆ ਇੱਕ ਹੋਰ ਜ਼ਰੂਰੀ ਰੂਤ ਤੁਸੀਂ ਇੰਡੀਆ ਦਾ ਕੋਈ ਵੀ ਵਿਆਹ ਮਿਸ ਨਹੀਂ ਕਰਨਾ ਹੁੰਦਾ ਚਾਹੇ ਉਹ ਵਿਆਹ ਤੁਹਾਡੇ ਗਵਾਂਢੀ ਦੇ ਨਾਈ ਦੀ ਪੂਆ ਦੇ ਸਹੁਰਿਆਂ ਦੇ ਕਿਸੇ ਦੂਰ ਦੇ ਰਿਸ਼ਤੇਦਾਰ ਦਾ ਹੋਵੇ ਉਹ ਆ ਗਈ ਓ ਯਾਰ ਕਿੱਥੇ ਰਹਿ ਗਏ ਸੀ ਤੁਸੀਂ ਸਾਰੇ ਜਣੇ ਤੁਹਾਨੂੰ ਦੀਕੀ ਜਾਂਦੇ ਆ ਆਜੋ ਹੁਣ ਬਾੜਿਆ ਮਾਈ ਸਿਆ ਓ ਆਜੋ ਯਾਰ ਹੁਣ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਆਪਣੇ ਐਨ ਆਰ ਆਈ ਦੋਸਤਾਂ ਵੀਰਾਂ ਤੇ ਰਿਸ਼ਤੇਦਾਰਾਂ ਨੂੰ ਭੇਜੋ ਤੇ ਉਹਨਾਂ ਨੂੰ ਸਾਡੇ ਇੰਸਟੀਚੂਟ 'ਚ ਦਾਖਲਾ ਲੈਣ ਲਈ ਪ੍ਰੇਰਿਤ ਕਰੋ ਤਾਂ ਕਿ ਜਦੋਂ ਵੀ ਉਹ ਅਗਲੀ ਵਾਰ ਇੰਡੀਆ ਆਉਣ ਤਾਂ ਉਹਨਾਂ ਦਾ ਇਮਪ੍ਰੈਸ਼ਨ ਫੁੱਲ ਰਹੇ ਤੇ ਉਹਨਾਂ ਦਾ ਔਰਾ ਨੈਗੇਟਿਵ ਨਾ ਹੋਵੇ। ਸਤਿ ਸ਼੍ਰੀ ਅਕਾਲ।